ਇਹ ਹੈ ਇੰਡਸਟਰੀ ਏਰੀਆ। ਹਾਂਜੀ ਜੀ ਜੀ ਜੀ। ਪਿੰਡ ਜਾਵਾਂਗੇ ਯਾਰ ਕਿਤੇ ਨਾ, ਪਿੰਡ ਦਾ ਬਣਾਈਏ ਪ੍ਰੋਗਰਾਮ। ਚਲੋ ਜੀ, ਸਤਿ ਸ੍ਰੀ ਅਕਾਲ ਜੀ ਸਾਡੇ ਅੱਜ ਦੇ ਵਲੋਗ 'ਚ। ਹੋਰ ਸੁਣਾਓ ਸੱਜਣੋ ਮਿੱਤਰੋ, ਕਾਇਮ ਹੋ? ਅੱਜ ਤੁਹਾਨੂੰ ਅਸੀਂ ਮਿਲਾਉਂਦੇ ਹਾਂ ਇੱਕ ਸੈਲੀਬ੍ਰਿਟੀ ਨਾਲ, ਸਾਡੇ ਨਾਲ ਬੈਠੀ। ਆਪਾਂ ਇੱਧਰ ਰਾਈਟ ਮੁੜਨਾ, ਠੀਕ ਹੈ? ਰਾਈਟ ਮੁੜ ਕੇ ਨਾਲ ਹੀ ਫਿਰ ਲੈਫਟ ਮੁੜਨਾ। ਉਹ ਨਾਨੂ ਦੀ ਗੱਡੀ ਵਿੱਚ ਮੇਰਾ ਰਿਸੀਵਿੰਗ ਵਾਲਾ ਬੰਚ ਪਿਆ, ਮੈਂ ਰਾਤ ਚੱਕ ਕੇ ਲਿਆਇਆ ਸੀ, ਉਹਨੂੰ ਚਾਹੀਦਾ ਮੈਨੂੰ। ਆਏ ਤਾਂ ਪਰਸੋਂ ਦੇ ਆ, ਪਰ ਮੇਲੇ ਗੇਲੇ ਸਾਡੇ ਅੱਜ ਹੋਏ ਹਨਾ ਚੰਗੀ ਤਰ੍ਹਾਂ।
ਸਹੀ ਗੱਲ ਆ।
ਕੀ ਕਹਿੰਦੇ?
ਨਹੀਂ, ਸਹੀ ਗੱਲ ਆ।
ਹੈਂ?
ਸਹੀ ਪਕੜੇ ਹੈ।
ਸਹੀ ਪਕੜੇ ਹੈ। ਚਲੋ ਉਹ ਮਿਲੋ ਜੀ ਹਰਜੀਤ ਸਿੰਘ ਨੂੰ ਮਿਲੋ ਜੀ। ਹੋਰ ਹਰਜੀਤ ਸਿੰਘ ਜੀ, ਕੈਸੇ ਹੋ?
ਬਸ ਚੜ੍ਹਦੀ ਕਲਾ ਵੀਰੋ।
ਚੜ੍ਹਦੀ ਕਲਾ ਚਾਹੀਦੀ ਹੈ ਨਾ।
ਹਾਂਜੀ।
ਚਲੋ ਅੱਜ ਤੁਸੀਂ ਚੱਲ ਪਏ ਫਿਰ ਪਿੰਡ ਨੂੰ।
ਕੀ ਕਰੀਏ ਹੁਣ, ਟਾਈਮ ਇੰਨਾ ਕੀ ਹੁੰਦਾ ਆਪਣੇ ਕੋਲ।
ਠੀਕ। ਸਾਡਾ ਭਾਣਜਾ ਵੀ ਆਇਆ ਨਾਲ। ਭਾਂਜੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂ, ਕਿੱਦਾਂ ਫਿਰ?
ਵਧੀਆ ਵਧੀਆ।
ਤੂੰ ਤਾਂ ਗੇਮ ਹੀ ਖੇਡੀ ਜਾਣਾ ਦਾ, ਗੁੱਡੀਆਂ ਉਡਾਈ ਜਾਣਾ ਸਾਰੀ ਦਿਹਾੜੀ। ਹੈਂ?
ਏਦਾਂ ਹੀ ਆ ਫਿਰ।
ਏਦਾਂ ਥੋੜਾ ਆ, ਤੂੰ ਹੁਣ ਵੀ ਫੋਨ ਚਲਾਈ ਜਾਂਦਾ, ਇਹ ਥੋੜਾ ਫਾਇਦਾ ਕੋਈ।
ਇਹਦਾ ਤੇ ਮਜ਼ਾ ਆਉਂਦਾ।
ਏਦਾਂ ਮਜ਼ਾ ਆਉਂਦਾ? ਸਾਰੀ ਦਿਹਾੜੀ ਗੇਮਾਂ ਹੀ ਖੇਡੀ ਜਾਣੇ, ਕੰਮ ਨਹੀਂ ਕੋਈ ਕਰਨਾ?
ਨਹੀਂ, ਗੇਮ ਦੀ ਗੱਲ ਨਹੀਂ।
ਹਾਂ।
ਕੰਮ ਕਰਨਾ ਵਾ।
ਕਿਹੜਾ ਕੰਮ ਕਰਨਾ?
ਪਰ ਗੇਮ ਵੀ ਕਰਨੀ ਪੈਂਦੀ।
ਅੱਛਾ, ਠੀਕ ਆ। ਚੱਲ, ਇਹ ਮੁੰਡਾ ਸਾਡਾ ਗੇਮ ਬਹੁਤ ਖੇਡਦਾ ਜੀ, ਇਹ ਫ੍ਰੀ ਫਾਇਰ ਖੇਡਦਾ, ਫ੍ਰੀ ਫਾਇਰ। ਹਨਾ ਗੁੰਮੂ ਓਏ?
ਹਾਂਜੀ ਹਾਂਜੀ।
ਚਲ ਆ ਹੁਣ ਰਿਸੀਵਿੰਗ ਵਾਲਾ ਬੰਚ ਇਕੱਠਾ ਕਰਨਾ ਆਪਣੇ ਸ਼ਰਮਾ ਜੀ ਤੋਂ। ਬੰਚ ਲੈ ਕੇ ਤੇ ਫਿਰ ਕਰਦੇ ਆਂ ਗੱਲ। ਸ਼ਰਮਾ ਜੀ ਨਾਲ ਮਿਲਾਉਣੇ ਆ ਤੁਹਾਨੂੰ। ਬੜਾ ਐਦਾਂ ਉਹਦਾ ਬਹੁਤ ਤੇਜ਼ ਬੋਲਦਾ। ਉਹਦੀ ਗੱਡੀ ਚੋਂ ਕੱਢੀ ਆ ਰਿਸੀਵਿੰਗ ਵਾਲਾ ਬੰਚ। ਇਹ ਕਰਦੇ ਆ ਅੱਗੇ ਦੀ ਗੱਲਬਾਤ, ਦਫ਼ਤਰ ਚਲੀਏ, ਗੱਡੀਆਂ ਵਾਲਾ ਝਮੇਲਾ ਜਿਹਾ ਕਰੀਏ ਸੈੱਟ।
ਜੇ ਬਹੁਤੀ ਸਲੋ ਸੁਣਾ ਸੁਣਨਾ ਤਾਂ ਚਾਚਾ ਜੀ ਵੀ ਬੋਲਦੇ ਨੇ।
ਚਾਚਾ ਜੀ ਕਿਹੜੇ?
ਚੱਲੇ ਵਾਲੇ।
ਬਲਕਾਰ ਸਿੰਘ।
ਹਾਂ, ਚਲੋ ਕੋਈ ਗੱਲ ਨਹੀਂ। ਬਾਕੀ ਵੱਡਾ ਵੀਰਾ ਗਿਆ ਹੋਇਆ ਹਰਿਦੁਆਰ, ਉਹਨੇ ਮੈਨੂੰ ਕਲਿੱਪ ਭੇਜਿਆ ਬਣਾ ਕੇ, ਉਹ ਮੈਂ ਵਿੱਚ ਐਡ ਕਰ ਦੂੰ ਇਹਦੇ। ਇਹਦੋਂ ਪਿਛਲੇ ਵਲੋਗ ਦੇ ਵਿੱਚ ਮੈਂ ਉਹ ਆਈਡੀ ਮੈਂਸ਼ਨ ਕਰਤੀ ਸੀਗੀ, ਅੱਜ ਵਾਲੇ ਚ ਵੀ ਕਰ ਦੂੰਗਾ, ਜਿਹੜੇ ਹਜ਼ੂਰ ਸਾਹਿਬ ਯਾਤਰਾ ਕਰ ਰਹੇ ਆ ਭਾਜੀ ਆਪਣੇ। ਚਲੋ ਠੀਕ ਆ ਮਿੱਤਰੋ, ਫਿਰ ਕਰੀਏ ਗੱਲਬਾਤ ਸਮਾਚਾਰ। ਅੱਜ ਤੇ ਸਰੀਰ ਇਹੋ ਜਿਹਾ ਹੀ ਆ ਨਾ, ਚਲੋ।
विजय बोले यार पलटा मार गया, मैं नहीं मारा नहीं मैं
ਇਹ ਪਲਟਾ ਸਾਲਾ ਕਿੱਦਾਂ ਮਾਰ ਗਿਆ, ਮੈਂ ਖੁਦ ਹੈਰਾਨ ਆ ਭੈਣ ਦਾ ਲੰਨ ਮਾਰੀ।
पता नहीं मैंने कहा लौड़ा उधर नहीं चलते यार।
ਇਹ ਸਾਲਾ ਚੱਕ ਕਿੱਦਾਂ ਹੋਊਗਾ ਯਾਰ?
करवा लेंगे कोई नहीं।
ਉਹ ਭੈਣ ਦਾ ਯਾਰ ਖੁੱਲ ਗਿਆ ਨਾ, ਉਹਨੇ ਕਹਿਣਾ ਸਾਰਾ ਹੀ।
हाँ हाँ
ਤੁਸੀਂ ਕੀ ਬਣਾ ਰਹੇ ਹੋ? ਬਲੌਗ ਬਣਾ ਰਹੇ ਹੋ? ਹੋਇਆ ਮੈਂ ਸਿਗਰਟ ਬਲ ਗਈ ਭਾਜੀ ਯਾਰ, ਇਹਨੂੰ ਕੱਟ ਦਿਓ ਸਿਗਰਟ ਵਾਲਾ ਸੀਨ।
बना ले बना ले बना ले।
ਸਿਗਰਟ ਵਾਲਾ ਸੀਨ ਕੱਟ ਦਿਓ ਯਾਰ ਭਾਜੀ, ਇਹ ਘਰ
विजय खड़ा है।
ਕੱਟ ਦਾਂਗੇ, ਕੱਟ ਦਾਂਗੇ।
ਘਰੇ ਦੇਖਣਾ ਬਲੌਗ ਆ ਨਹੀਂ ਤਾਂ ਮੰਨਿਆ ਕਰ।
ਘਰੇ ਦੇਖਦੇ ਸਾਰੇ
हाँ
ਆਹੋ, ਘਰੇ ਉਹ ਖੋਲ ਲੈਂਦੇ ਫੋਨ
ਜੀ। ਚਲਾ ਕਲਿੱਪ ਕੱਟ ਦਾਂਗੇ।
ਕੱਟ ਦਿਓ, ਮੰਨਿਆ ਕਰ।
गुरजीत है।
ਓਏ ਤੂੰ ਮੇਰੀ ਗੱਲ ਨਹੀਂ ਸਮਝਿਆ। ਤੂੰ ਹੁਣ ਕਿਹੜਾ ਕੰਮ ਤੇ ਸਾਈਡ ਤੇ ਕਰਕੇ ਆ ਨਾ, ਜਿਹੜਾ ਕਰਨ ਵਾਲਾ ਉਹ ਤਾਂ ਤੂੰ ਕਰਿਆ ਨਾ।
ਆ ਨਾ ਦਿਓ, ਮੈਂ ਸਵੇਰੇ ਥਾਣੇ ਚੱਲ ਜਾਣਾ ਨਹੀਂ
ਹਾਂ, ਕਾਂਡ ਕਰਦੇ ਆ ਧਰਮਵੀਰ, ਕਾਂਡ ਕਰਦੇ ਆ ਧਰਮੂ, ਕਾਂਡ ਕਰਤਾ ਤੂੰ।
भाई गुरजीत हम तो जाट हैं, ठीक है, हम कांड ही करते हैं, ठीक है।
ਹਾਂ ਹਾਂ, ਕਾਂਡ ਹੀ ਕਰਦੇ ਹੈਗੇ।
हमें हमें
ਮੈਂ ਆ ਲੱਗੇ ਰਾਈਡ ਪਾਈ ਆ ਘਰੇ ਆ।
ਚਲੋ ਹੁਣ ਇਹ ਬੰਦੇ ਸਾਡੇ ਰਾਜਸਥਾਨ ਦੇ ਭਾਈ ਆ।
ਕੌਣ ਦੱਸਾਂ?
ਕਿਹੜੇ ਆ? ਆਪਣਾ ਸਟੇਟ ਕਿਹੜੀ ਆ? ਮਤਲਬ ਉੱਥੇ ਚੂਰੂ, ਰਾਜਸਥਾਨ।
ਚੂਰੂ। ਚੂਰੂ ਰਾਜਸਥਾਨ ਦੇ ਬੰਦੇ ਹੈ।
ਜੱਟ ਬੰਦੇ ਆ ਕਿ ਜੱਟ ਬੰਦੇ ਇਕੱਠੇ ਹੋ ਜਾਂਦੇ ਆ। ਇੱਕ ਉਹਦੇ ਜੱਟ ਬੰਦਾ ਸਾਡਾ ਆ, ਜੱਟ ਬੰਦੇ ਇਹ ਭੈਣ ਬਦਮਾਸ਼ੀ ਦਿਖਾਉਂਦਾ। ਮੈਂ ਤਾਂ ਹਾਕੀ ਲੈ ਕੇ ਫਿਰਦਾ ਰਹਿੰਦਾ ਸਾਰੀ ਦਿਹਾੜੀ। ਇਹ ਇਹ ਮਤਲਬ ਛੇ ਵਜੇ ਤੋਂ ਬਾਅਦ ਹਾਕੀ ਚੱਕ ਦਿੰਦਾ ਹੈ। ਹੈ ਓਏ ਹਾਂ ਹਾਂ ਹਾਂ, ਆਪਣੀ ਆਪਣੀ।
क्रेन भी अपनी है।
ਹਾਂ,
क्यों विजय भाई? हाँ विजय, क्रेन किसकी है? अपनी है ना? पूछ।
ਤੂੰ ਨਜ਼ਦੀਕ ਆ ਰਿਹਾ ਯਾਰ। ਧਰਮਵੀਰ, ਤੇਰੀ ਡਿਮਾਂਡ ਸਭ ਤੋਂ ਜ਼ਿਆਦਾ ਹੈ। ਓ ਤੇਰੀ ਡਿਮਾਂਡ ਸਭ ਤੋਂ ਜ਼ਿਆਦਾ ਹੈ।
कोई नहीं, क्रेन अपनी है, ये काम नहीं करना।
ਕਰੇਨ ਤੇ ਆਪਣੀ ਹੈ। ਤੂੰ ਮੈਨੂੰ ਇਹ ਦੱਸ ਵੀ ਇਹ ਬਦਮਾਸ਼ੀ ਕਿਸ ਗੱਲ ਦੀ ਹੈ, ਪਹਿਲੇ ਮੈਨੂੰ ਇਹ ਦੱਸ।
हम्म यार मेरा को गुस्सा लग जाता है, ये करवाता बस।
ਗੁੱਸਾ ਲੱਗ ਜਾਂਦਾ। ਇਹ ਇਹ ਕੀ ਕਰਵਾਉਂਦਾ ਆ?
हाँ इसको समझा दे तू।
ਮੈਂ ਤਾਂ ਤੁਹਾਡੀ ਗੱਲ ਕਰਾਵਾਂ, ਤੁਹਾਡੇ ਦੋਨਾਂ ਦੀ ਗੱਲ ਕਰਾਵਾਂ ਪਹਿਲੇ ਮੈਂ।
हाँ बाकी नहीं गल है
ਤੁਹਾਡਾ ਤੁਹਾਡਾ ਮਸਲਾ ਕੀ ਹੈ ਪਹਿਲੇ ਮੈਨੂੰ ਇਹ ਦੱਸ। ਦੋਨੇ ਭਾਈ, ਤੁਹਾਡਾ ਮਸਲਾ ਕੀ ਹੈ?
वो संदीप है ना लंगड़ा भैन का लोड़ा,
ਹਾਂ,
ਉਹ ਉਹਨੇ ਕਰ ਰੱਖਾ, ਠੀਕ ਹੈ।
उन्हें करवा रखा है।
ਕੀ ਕਰਵਾ ਰੱਖਿਆ ਉਹਨੇ
वो आके पता है रसोई में घुसता है।
ਰਸੋਈ ਮੇ?
हाँ, रोटी खा के चप्पल चप्पल लेके चमारा भी बदले करता है।
हाँ ਅੱਛਾ,
सफाई हमारे उस सीधी बात, सफाई पहले चाहिए।
ਹਾਂ, ਸਫਾਈ ਪਹਿਲੇ, ਬਾਹਰ ਕੇ ਕੰਮ ਬਾਅਦ ਚ, ਬਾਕੀ ਕੰਮ ਬਾਅਦ ਚ।
हाँ, सफाई पहले है बाकी बात।
ਫਿਰ ਕੱਲ ਰਾਤ ਨੂੰ ਲੜਾਈ ਕਿਹੜੀ ਗੱਲੋਂ ਹੋ ਰਹੀ ਸੀ ਤੁਹਾਡੀ ਦੋਨਾਂ ਦੀ?
वो मिल गई हमारी दवाई, वो पैसे ही दी।
ਹੈ ਹੋ ਗਿਆ ਮਸਲਾ? ਲੜਿਆ ਨਾ ਕਰੋ ਯਾਰ ਤੁਸੀਂ, ਪਿਆਰ ਨਾਲ ਰਿਹਾ ਕਰੋ ਯਾਰ ਤੁਸੀਂ ਦੋਨੇ।
आज कोई लड़ाई नहीं, आज कोई लड़ाई नहीं।
ਆਂਦੇ ਕੋਈ ਲੜਾਈ ਨਹੀਂ।
कल लेकर जाना, बना ली वीडियो।
ਹੋਰ ਬਾਬਾ ਦੇ ਨਾਲ ਕਿੱਥੇ ਜਾਣਾ ਓਏ?
और कल है है कल पेंट पक्का कन्फर्म है।
ਕਿੱਥੇ ਜਾਣਾ ਕੱਲ? ਕੱਲ ਕਿੱਥੇ ਜਾਣਾ? ਪਿੰਡ ਚੱਲ ਜਾਣਾ। ਫੇਰ ਕਦੋਂ ਆਣਾ ਵਾਪਸ?
गुरजीत
वापस नहीं आना, फिर आना कम से कम पाँच छह महीने बाद।
ਹਾਂ ਵੀ
मेरे भाई जा रहा हूँ मैं, ठीक है, पढ़ा दिए तब तक, ठीक।
ਜਾ ਭਾਈ।
जान वाले को कौन रोक सकता है? जा जा, अब तो ये मेरे पास है ना, अब ਤੂੰ ਜਾ ਜਿੱਥੇ ਨਾ ਨਾ ਹੁਣ ਤੂੰ ਜਿੱਥੇ ਜਾਣਾ ਜਾ।
ए मेरे को दे दी, ए ले जाऊँ फिर मैं ये चक लूंगा, ए चक लूंगा।
ਹੈ ਇਹ ਲੈ ਜਾ ਉੱਪਰ, ਇਹ ਤੂੰ ਮੈਨੂੰ ਦੇ ਦੇ।
ठीक।
ਜਿਹੜਾ ਕੋਈ ਆਇਆ ਆਪ ਉਹਦੇ ਗਲ ਦੇ ਵਿੱਚ ਇਦਾਂ ਪਾ ਦੇਣੀ ਆ, ਇਸ ਤਰ੍ਹਾਂ ਪਾ ਕੇ ਇਦਾਂ ਹੀ ਖਿੱਚ ਦੇਣਾ
हम्म हम्म हो गई, ये हो गई, ये हो गई, ठीक ठीक है,
ਹੈ। ਓ ਸਹੀ ਹੈ ਕਿ ਨਹੀਂ?
ओके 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 हम्म पढ़ देंगे।
ਇੱਥੇ ਵੱਢ ਦਿਆਂਗੇ। ਕਿਆ ਕੱਲ ਵਾਲਾ ਲਫੜਾ ਹੋਇਆ ਕੱਲ ਸਾਡਾ ਮਹੱਲੇ 'ਚ।
हम्म पता मेरे को आप यार गुरजीत, मेरे को पता है
ਕੱਲ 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 ਰਾਤ ਕੱਲ ਰਾਤ ਪਤਾ ਕੀ ਹੋਇਆ? ਮੈਂ ਜਦੋਂ ਘਰੇ ਗਿਆ ਨਾ ਕੱਲ, ਉਹ ਆਪਣਾ ਛੋਟੇ ਭਾਈ ਹੈ, ਦੂਸਰੀ ਵਾਲੀ ਗਲੀ ਵਿੱਚ ਰਹਿੰਦੇ ਉਹ।
हाँ।
ਉਹ ਉਹਨਾਂ ਦੀ ਗੱਡੀ ਖੜੀ ਸੀਗੀ ਗਲੀ ਦੇ ਘਰ ਦੇ ਬਾਹਰ, ਤੇ ਚਾਬੀ ਨਾਲ ਉਹਦਾ ਦੋਸਤ ਲੈ ਗਿਆ।
हम्म।
ਉਹ ਪਿੱਛੋਂ ਦੂਸਰੀ ਗੱਡੀ ਆ ਗਈ, ਉਹਨੇ ਬੋਲਿਆ ਵੀ ਗੱਡੀ ਸਾਈਡ ਤੇ ਕਰ, ਮੈਂ ਗੱਡੀ ਕੱਢਣੀ।
नहीं।
ਕਹਿੰਦਾ ਭਾਜੀ ਪੰਜ ਮਿੰਟ ਰੁਕ ਜਾਓ, ਵੀ ਛੋਟੇ ਭਾਈ ਕੋਲ ਚਾਬੀ ਆ, ਉਹ ਚਾਬੀ ਲੈਣ ਗਿਆ।
नहीं। हाँ, सही है, फिर बाद में है।
ਉਹ ਉਹਨੇ ਗਾਲੀ ਬਕਤੀ ਇੰਨੀ ਦੇਰ ਨੂੰ, ਉਹਨੇ ਵੀ ਬਕਤੀ।
तेरी भैन की छूती।
ਉਹਦਾ ਫੋਨ ਆ ਗਿਆ ਸਾਨੂੰ, ਆਪਾਂ ਚਲੇ ਗਏ ਉੱਥੇ।
हम्म।
ਉਹਦਾ ਗਾਲੀ ਬਕਣ ਵਾਲਾ, ਮੈਂ ਕਿਹਾ ਹਾਂ ਵੀ ਕੀ ਬਿਮਾਰੀ ਹੈ ਭਾਈ?
हम्म।
ਅਗਲਾ ਤੈਨੂੰ ਬੋਲ ਰਿਹਾ ਵੀ ਪੰਜ ਮਿੰਟ ਰੁਕ ਜਾ, ਵੀ ਗਾਲ ਕੱਢਣ ਦਾ ਕੀ ਮਤਲਬ ਹੈ?
हाँ, सही है भाई।
ਉਹਦੀ ਮੈਂ ਇਸ ਤਰ੍ਹਾਂ ਨਹੀਂ, ਮੈਂ ਉਸ ਤਰ੍ਹਾਂ ਦੀ, ਮੈਂ ਮਾਰਿਆ ਧੱਕਾ, ਉਹ ਗਿਰਿਆ ਜਾ ਕੇ। ਮੈਂ ਕਿਹਾ ਬਦਮਾਸ਼ ਬਣਦਾ ਤੇਰੀ।
आ, आज ये करना है।
ਨਾ ਨਾ ਇਹਦੀ ਕੋਈ ਲੋੜ ਨਹੀਂ। ਲੜਨ ਤੇ ਆ ਗਿਆ ਤਾਂ ਫਿਰ ਯਾਰ ਦੋ ਉਹ ਮੇਰੇ ਮਾਰ ਦੂ, ਮੈਂ ਚਾਰ ਉਹਦੇ ਮਾਰ ਦੂੰ। ਲੜਾਈ ਹੱਥ ਹੱਥ ਦੀ, ਹਥਿਆਰ ਦੀ ਕਾਹਦੀ ਲੜਾਈ ਆ ਯਾਰ? ਅਸਲ ਦੇ ਵਿੱਚ ਜ਼ੋਰ ਪਤਾ ਲੱਗਦਾ ਤਾਂ ਦੋ ਬੰਦੇ ਹੱਥ ਨਾਲ ਲੜਦੇ ਆ।
ਲੜੇ ਤਾਂ ਹੀ ਪਤਾ ਲੱਗੇ। हाँ हाँ, ਤਾਂ ਹੀ ਪਤਾ ਲੱਗੇ।
ਐ ਤਾਂ ਕਿ ਮੈਂ ਉਹਦੇ ਮਾਰ ਦੂੰ, ਉਹ ਕੁਝ ਹੋਰ ਮੇਰੇ ਮਾਰ ਦੇਗਾ।
हाँ, सही है, वो लग जाने फिर फायदा कर
ਲੜਾਈ ਅਸਲ ਦੇ ਵਿੱਚ ਹੱਥ ਕੱਲਾ ਕੱਲਾ ਲੜਾਈ ਦਾ ਸਵਾਦ ਆਉਂਦਾ ਜਦੋਂ ਕੱਲਾ ਕੱਲਾ ਬੰਦਾ
आधी हो। सही है।
ठीक है वीरे, टाइम की हो गया?
ਆਪਸ ਦੇ ਵਿੱਚ।
नौ बज गए, देखिए
ਟਾਈਮ ਤਾਂ ਯਾਰ ਧਰਮਵੀਰ ਵੈਸੇ ਤੇਰਾ ਉੱਪਰ ਜਾਣ ਵਾਲਾ ਹੋ ਰਿਹਾ, ਤੂੰ ਉੱਪਰ ਜਾ ਨਹੀਂ ਰਿਹਾ।
हो गया। चलो
ਹਾਂ ਹਾਂ,
नहीं नहीं, टाइम बहुत है अभी, बहुत साल है ऊपर जाने के लिए।
ना चल चालू कमरे में कमरे में ऐसे नहीं है, ऐसा परा नहीं है,
ਨਹੀਂ ਨਹੀਂ, ਛੱਤ ਤੇ ਕਮਰੇ ਨੇ।
अट्ठावन है, दो मिनट का है।
ਆ ਬੈਠਾ ਧਰਮਵੀਰ, ਆ ਮੈਂ ਖੜਿਆ।
हाँ, सही है।
ऐसा परा मिलेंगे।
ਰਾਤ ਨੂੰ ਗਿਆਰਾਂ ਵਜੇ, ਬਾਰਾਂ ਵਜੇ।
फोन की क्या
बोलना बत, बताया मेरे को, बताया मेरे को।
ਬਤਾਇਆ ਨਹੀਂ ਹੈ ਭਾਜੀ, ਇਹ ਕੰਮ ਹੋ ਗਿਆ।
मैं क्या बोला तेरे को,
ਮੈਂ ਕਿਹਾ ਯਾਰ ਤੂੰ ਨੀਚੇ ਆ ਜਾ ਪੌੜੀ ਤੇ, ਬੰਦਾ ਆ ਰਿਹਾ।
झगड़ा हो गया भैन के, उन्होंने बीस बंदे इधर खड़े हो गए, तभी घूमता हूँ मैं
मुकतसर गए नहीं है?
ਅੱਛਾ,
ये हॉकी लेके ना।
गया मुकतसर, मैं गया मोदी मुकतसर से आगे गया मैं, तीस किलोमीटर आगे, खाली की गाड़ी में पंद्रह घंटे पंद्रह दिन रहा मैं उधर खड़ा खड़ा सर्दी में, बड़ा बुरा हाल।
ਮੁਕਤਸਰ, ਹਾਂ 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 ਹਾਂ, ਅੱਛਾ,
लेकिन चोरी का वो नहीं है, बंदा बंदा का बोल दिया रात को मेरे को आर्मी का माल,
ਮੁਕਤਸਰ।
चोरी नहीं उधर, चोरी हम्म
आर्मी का माल देगा जो मुकतसर से वो गंदा पानी नहीं जाता है, उन फसलें सफाई करने के लिए वो आता ये वो नाली से आती जो बच्चे खाते हैं तेल में मिला के, वो वो फूलता है, वो सामान ले गया मैं वापी दे।
ਹੂੰ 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 ਹਾਂ, ਕੈਮੀਕਲ। ਹਾਂ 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 ਹਾਂ,
चलो चल ऊपर चल।
ਅੱਛਾ।
ठीक है वीरे, ओके ठीक है।
ਖਾਓ, ਖਾਣਾ ਖਾਓ, ਕਰੋ ਮौज ਕਰੋ, ਜਾਓ ਉੱਪਰ।
अपने बड़े बड़े भाई हैं, बड़े नहीं छोटा मेरे मेरे बड़ा, हाँ
ਛੋਟਾ ਹੈ, ਮੈਂ ਬੜਾ ਕਰੇ ਤੇਰੇ ਬੱਚੇ ਮੇਰੇ ਆਣ ਦੇ ਹੋ ਰੱਖਿਆ ਧਰਮਵੀਰ ਯਾਰ, ਮੈਨੂੰ ਮੈਂ ਬੜਾ ਭਾਈ ਦਾ ਸਾਬੀ ਸਾਬੀ ਬੜਾ ਭਾਈ ਹੈ।
भूल गया वैसे बड़ा ही है मेरे। हाँ साहब इज्जत अपनी
ਉਹ ਆਣਾ
आपके वो बीर बड़ा है ना
ओके है। हेलो, इज्जत अपनी इतनी है, रात में बारह बजे फोन कर दूं, एक बजे, दो बजे सुबह, किसी का नहीं फोन नहीं चकेगा।
ਹੈ ਨੀ।
पार्टी वाले का फोन नहीं, दस टन माल देगा ना उसका फोन नहीं चकेगा, मेरा मेरा चकेगा।
यार, रखनी हाथ में सीधी बात भी बिगाड़ दी दो मिनट बिगाड़ ले
ਹੂੰ, ਬਿਲਕੁਲ ਬਿਲਕੁਲ ਬਿਲਕੁਲ।
क्यों गुरुजी?
है ना।
मेरा चकलेगा पार्टी वाले का।
ਮੈਂ ਬਿਲਕੁਲ।
तो मैं जी बोलते हैं ना क्या है रामलाल,
ਹਾਂ ਹਾਂ।
रामलाल जी, और लास्ट में क्या होता है रामलाल यो।
ਹੂੰ। ਹਾਂ, ਠੀਕ ਹੈ।
इज्जत बनानी बहुत औखी होंदी है।
ਬਹੁਤ ਔਖੀ ਹੈ।
एक मिनट में तेरी बहन दी तेरी ये फलान दी गाल काटी इज्जत गई।
ਹਾਂ,
मैंने कम से कम मैंने नहीं नहीं जिंदगी तो आया बता इज्जत नहीं।
ਉਹ ਬੰਦਾ ਨਾ ਮੇਰੇ ਤੇ ਹੋਣਾ ਉਹ ਛੇ ਫੁੱਟ।
हाँ
ਮੈਂ ਉਹਨੂੰ ਪੁੱਛਿਆ ਵੀ ਤੂੰ ਇਹਨੂੰ ਬੋਲਿਆ? ਕਹਿੰਦਾ ਹਾਂ ਬੋਲਿਆ। ਮੈਂ ਇੱਥੇ ਪਾ ਹੱਥ, ਤੂੰ ਬਦਮਾਸ਼ ਹੈ।
हम्म
ਮੈਂ ਕਿਹਾ ਭੈਣ ਚੋਦ, ਹੁਣ ਗੱਲ ਕਰ ਤੂੰ।
सर
ਮੈਂ ਕਿਹਾ ਨਹੀਂ ਵੀਰੇ ਇਹ ਨਹੀਂ ਵੀਰੇ ਉਹ ਨਹੀਂ।
पागल है ये,
ਮੈਂ ਕਿਹਾ ਯਾਰ ਅਗਲੇ ਤੈਨੂੰ ਮੈਂ ਪਿਆਰ ਨਾਲ ਗੱਲ ਕਰ ਰਿਹਾ ਤੇਰੇ ਨਾਲ।
नहीं इन्होंने मार देना दिन में आज सुबह भगवान कसम मेरे चाबी
ਮੇਰੀ ਗੱਲ ਸੁਣ, ਪਤਾ ਕੀ ਗੱਲ ਹੈ?
पहले मेरी बात सुन तू।
ਮੇਰੀ ਗੱਲ, ਜਿਹੜੇ ਜਿਹੜਾ ਜਿਹੜਾ ਬੋਲ ਰਿਹਾ ਸੀ ਨਾ ਦੂਸਰਾ ਭਾਰਾ ਜਿਹਾ, ਉਹ ਪੀਂਦਾ ਚਿੱਟਾ। ਪ੍ਰਗਤੀ ਵਾਲਾ ਦਾ ਮੈਨੂੰ ਫੋਨ ਆਇਆ ਸਪੈਸ਼ਲ, ਕਹਿੰਦਾ ਵੀਰੇ ਯਾਰ ਕੋਈ ਗੱਲ ਨਹੀਂ, ਮੈਂ ਮਾਫੀ ਮੰਗਦਾ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ।
नहीं इन्होंने बोल पता क्या कहता आए दराज में हाथ मारे चाबी नहीं वो नहीं।
ਸਮਾਨ ਪੈਂਦਾ ਉਹ ਚਿੱਟਾ।
मैं बोला गाड़ी खड़ी हमारी,
तेरी भैन की तो तू बताया नहीं तूने मेरे को,
ਓਏ ਜਿਹੜਾ
मैं मैं हमारी गाड़ी खड़ी
तू बताया नहीं
ਜਿਹੜਾ ਜਿਹੜਾ
आग लगा दी बहन कारण मेरे ऑफिस में नहीं आया।
मेरे को, तू बताया नहीं मेरे को।
सीधी बात बताऊं तेरे को उठा दूं उठा दूं तू वो क्या बोलता है एक घंटा नहीं उठना मेरे को
ਸੋ ਸੋ ਰਹਾ ਥਾ, ਸੋ ਰਹਾ ਥਾ।
हम्म हाँ यही होगा, नहीं तो इसकी भैन की तू तो
बोल देता है एक घंटा
ਆ ਨਹੀਂ ਨਹੀਂ,
कल लगाता हूँ,
बोलता नहीं।
ਜੋ ਉਹ ਮੇਰੀ ਗੱਲ ਇਹ ਉਹ ਨਹੀਂ, ਮੈਂ ਮੇਰੀ।
कल कल करते हैं कल।